ਬਾਈ ਆਏ ਨੇ ਫਿਰੋਜ਼ਪੁਰ ਤੋਂ ਅੱਜ ਤੇ ਇਹਨਾਂ ਦਾ ਪੰਜਾਹ ਹਜ਼ਾਰ ਬੂਟਾ ਸੀ, ਬੁੱਕ ਸੀ ਪਹਿਲਾਂ ਹੀ, ਤੇ ਮਿਲਾਨਾ ਤੁਹਾਨੂੰ ਬਾਈਆਂ ਨਾਲ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਫਿਰੋਜ਼ਪੁਰ ਤੋਂ ਆਏ ਹੋ?
ਹਾਂਜੀ ਹਾਂਜੀ।
ਕਿੰਨੇ ਕਿਲੋਮੀਟਰ ਪੈ ਗਿਆ ਆਪਾਂ ਨੂੰ?
ਇੱਥੋਂ ਤਕਰੀਬਨ ਜੀ ਇੱਕ ਸੌ ਪਚਾਨਵੇਂ ਕਿਲੋਮੀਟਰ ਹੈਗਾ ਜੀ।
ਇੱਕ ਸੌ ਪਚਾਨਵੇਂ ਕਿਲੋਮੀਟਰ। ਤੇ ਕਿੰਨੇ ਵਜੇ ਚੱਲੇ ਸੁਬਾਹ ਫਿਰ?
ਸੁਬਾਹ ਅਸੀਂ ਚੱਲੇ ਸੀ ਛੇ ਕੁ ਵਜੇ ਜੀ।
ਛੇ ਕੁ ਵਜੇ ਚੱਲ ਪਏ।
ਹਾਂਜੀ, ਧੁੰਦ ਕਰਕੇ ਲੇਟ ਹੋ ਗਏ, ਨਹੀਂ ਤਾਂ ਸਾਢੇ ਅੱਠ ਆ ਹੀ ਜਾਣਾ ਸੀ ਤੁਹਾਡੇ ਕੋਲੇ।
ਠੀਕ ਹੈ, ਠੀਕ ਹੈ। ਸਾਡਾ ਸਾਢੇ ਅੱਠ ਵਜੇ ਫਾਰਮ ਖੁੱਲ੍ਹਦਾ, ਬਾਈਆਂ ਨੇ ਰਾਤ ਟਾਈਮ ਲੈ ਲਿਆ ਸੀ ਤੇ ਅਸੀਂ ਇਹਨਾਂ ਦੀ ਗੋਭੀ ਕੱਲ੍ਹ ਹੀ ਪੱਟ ਕੇ ਰੱਖ ਦਿੱਤੀ ਸੀ। ਤੇ ਬਾਈ ਲਗਭਗ ਪੰਜਾਹ ਹਜ਼ਾਰ ਬੂਟਾ ਲੈ ਕੇ ਜਾ ਰਹੇ ਨੇ, ਦੋ ਕਿੱਲਿਆਂ ਦੇ ਵਿੱਚ ਲਾਣਗੇ। ਤੇ ਦੇਖਿਆ ਬਾਈ ਫਾਰਮ ਸੋਨੇ?
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਆ ਤੁਹਾਡਾ ਜੀ, ਜੈਨੂਅਨ ਕੰਮ ਆ। ਜਿਹੜੀ ਕੰਪਨੀ ਦਾ ਤੁਸੀਂ ਕਹਿੰਦੇ ਆ ਉਹੀ ਕੰਪਨੀ ਦਾ ਮਾਲ ਦਿੰਦੇ ਆ, ਵੀ ਡੁਪਲੀਕੇਸੀ ਵਾਲਾ ਕੰਮ ਹੈ ਨਹੀਂਗਾ ਤੁਹਾਡਾ। ਤਾਂ ਹੀ ਇੰਨੀ ਦੂਰੋਂ ਤੁਹਾਡੇ ਕੋਲ ਆਏ ਆ।
ਠੀਕ ਹੈ। ਠੀਕ ਹੈ ਸਰ।
ਵੈਰਾਈਟੀ ਤਾਂ ਉੱਥੇ ਵੀ ਸਾਡੇ ਲੋਕਲ ਬਹੁਤ ਮਿਲਦੀ ਸੀ, ਪਰ ਟਰਸਟ ਹੈ ਨਹੀਂ ਸੀ ਕਿਸੇ ਤੇ।
ਠੀਕ ਹੈ। ਠੀਕ ਹੈ ਜੀ। ਤੇ ਤੁਹਾਨੂੰ Farm ਸਤੱਤਰ ਵੀਰੇ ਇੱਥੇ ਆਇਆਂ ਨੂੰ ਜੀ ਆਇਆਂ ਆਖਦਾ, ਤੁਹਾਡਾ ਪਿਆਰ ਹੀ ਹੈ ਹਨਾ, ਜੋ ਤੁਸੀਂ ਸਾਡੀਆਂ ਵੈਰਾਈਟੀਆਂ।
ਬਿਲਕੁਲ ਜੀ, ਹਾਂਜੀ।